ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ kahaniyan JK channel ਤੇ। ਬਲਜੀਤ 18 ਸਾਲ ਦੀ ਇੱਕ ਸਮਝਦਾਰ ਤੇ ਮਿਹਨਤੀ ਕੁੜੀ ਸੀ। 12ਵੀਂ ਪਾਸ ਕਰਨ ਤੋਂ ਬਾਅਦ ਉਸਨੇ ਆਈਲੈਟਸ ਕਰ ਲਿਆ, ਪਰ ਉਹਨਾਂ ਦੀ ਆਰਥਿਕ ਸਥਿਤੀ ਠੀਕ ਹੀ ਸੀ। ਸਾਰੇ ਰਿਸ਼ਤੇਦਾਰਾਂ ਨੇ ਸਲਾਹ ਦਿੱਤੀ ਕਿ ਇਸ ਦਾ ਵਿਆਹ ਅਜਿਹੇ ਮੁੰਡੇ ਨਾਲ ਕਰੋ ਜੋ ਇਸ ਨੂੰ ਆਸਟ੍ਰੇਲੀਆ ਭੇਜ ਸਕੇ, ਤੇ ਅਜਿਹਾ ਹੀ ਰਿਸ਼ਤਾ ਉਸ ਨੂੰ ਆਇਆ। ਮੁੰਡਾ ਬਹੁਤ ਸਮਝਦਾਰ ਸੀ। ਸਾਰੀ ਗੱਲ ਹੋ ਗਈ। ਜਦੋਂ ਸ਼ਗਨ ਪਾਉਣ ਲੱਗੇ ਤਾਂ ਮੁੰਡਾ ਮੁੱਕਰ ਗਿਆ। ਫਿਰ ਉਸਦੀ ਸਹੇਲੀ ਨੇ ਆਪਣੇ ਚਾਚੇ ਦੇ ਮੁੰਡੇ ਨੂੰ ਰਿਸ਼ਤਾ ਕਰਵਾ ਦਿੱਤਾ ਤੇ ਸ਼ਗਨ ਪਵਾ ਦਿੱਤਾ। ਉਹ ਕਹਿੰਦਾ, ਪਹਿਲਾਂ ਤੂੰ ਬਾਹਰ ਜਾ, ਵਿਆਹ ਬਾਅਦ 'ਚ ਕਰਾਂਗੇ। ਬਲਜੀਤ ਦੇ ਮਾਪੇ ਵੀ ਖੁਸ਼ ਹੋ ਗਏ ਤੇ ਰਿਸ਼ਤਾ ਪੱਕਾ ਕਰ ਦਿੱਤਾ ਗਿਆ। ਮੁੰਡੇ ਨੇ ਕਿਹਾ, ਮੇਰਾ ਘਰ ਤੇ ਸਭ ਕੁਝ ਤੇਰਾ ਹੈ। ਸਗਾਈ ਹੋ ਗਈ ਤੇ ਕਾਗਜ਼ ਲੱਗ ਗਏ। ਬਲਜੀਤ ਆਸਟ੍ਰੇਲੀਆ ਪਹੁੰਚ ਗਈ। ਉਸ ਦੇ ਘਰ ਵਾਲਾ ਕਹਿੰਦਾ, ਤੂੰ ਮੇਰੇ ਤਾਏ ਦੀ ਕੁੜੀ ਕੋਲ ਹੀ ਰਹਿਣਾ, ਉਹ ਉੱਥੇ ਹੀ ਰਹਿੰਦੀ ਹੈ। ਉਹ ਆਪਣੀ ਭੈਣ ਨੂੰ ਕਹਿੰਦਾ ਕਿ ਇਸ ਦਾ ਧਿਆਨ ਰੱਖੀਂ ਕਿ ਇਹ ਇੱਧਰ ਉੱਧਰ ਤਾਂ ਨਹੀਂ ਜਾਂਦੀ। ਸ਼ੁਰੂ ਵਿੱਚ ਸਭ ਕੁਝ ਠੀਕ ਲੱਗਦਾ ਸੀ, ਪਰ ਜਦੋਂ ਉਹ ਆਪ ਨਣਦ ਕੋਲ ਰਹਿਣ ਲੱਗੀ ਤਾਂ ਹਾਲਾਤ ਬਦਲ ਗਏ। ਨਣਦ ਕੋਈ ਕੰਮ ਨਹੀਂ ਕਰਦੀ, ਘਰ ਦਾ ਕੰਮ ਵੀ ਕਰਦੀ ਤੇ ਕਿਰਾਇਆ ਵੀ ਦਿੰਦੀ। ਬਲਜੀਤ ਹਰ ਰੋਜ਼ ਪੜ੍ਹਾਈ ਕਰਦੀ, ਕੰਮ ਕਰਦੀ, ਪਰ ਨਨਾਣ ਉਸ 'ਤੇ ਸ਼ੱਕ ਕਰਦੀ। ਉਸਨੇ ਆਪਣੇ ਪੇਕੇ ਫੋਨ ਕਰਿਆ ਕਿ ਮੇਰਾ ਵਿਆਹ ਕਰ ਦਿਓ, ਮੇਰੇ ਇੰਡੀਆ ਦੀ ਟਿਕਟ ਬੁੱਕ ਕਰਵਾ ਦਿਓ। ਉਹ ਇੰਡੀਆ ਆ ਗਈ। ਉਹ ਇੱਕ ਮਹੀਨਾ ਆਪਣੇ ਸਸੁਰਾਲ ਰਹੀ, ਵਿਆਹ ਕਰਕੇ ਵਾਪਸ ਆਸਟ੍ਰੇਲੀਆ ਆ ਗਈ। ਉਸ ਦੀ ਨਣਦ ਨੇ ਕਿਹਾ, ਮੇਰੇ ਕੋਲ ਮੁੜ ਨਾ ਆਈਂ। ਵਿਚਾਰੀ ਬਲਜੀਤ ਨੇ ਆਪਣੀ ਆਸਟ੍ਰੇਲੀਆ ਵਾਲੀ ਸਹੇਲੀ ਨੂੰ ਕਾਲ ਕੀਤੀ ਕਿ ਮੈਨੂੰ ਲੈਣ ਆ ਜਾ, ਮੈਂ ਹੁਣ ਕਿਸੇ ਕੋਲ ਨਹੀਂ ਰਹਿ ਸਕਦੀ। ਸਹੇਲੀ ਉਸ ਨੂੰ ਲੈਣ ਆਈ ਤੇ ਨਾਲ ਨਣਦ ਵੀ ਨਾਲ ਆ ਗਈ। ਨਣਦ ਨੇ ਉਸਦਾ ਕੋਈ ਸਵਾਗਤ ਨਹੀਂ ਕੀਤਾ। ਉਸ ਨੂੰ ਕਿਹਾ ਕਿ ਤੂੰ ਮੇਰੇ ਨਾਲ ਹੀ ਸੌਣਾ, ਕਿਉਂਕਿ ਉਸਦਾ ਨਣਦੋਈਆ ਘਰ ਨਹੀਂ ਸੀ। ਉਸ ਦੀ ਨਣਦ ਕੰਮ 'ਤੇ ਚਲੇ ਗਈ। ਘਰ ਦੀ ਮਾਲਕਣ ਆਂਟੀ ਨੇ ਕਿਹਾ ਕਿ ਤੂੰ ਵਿਆਹ ਕਰਵਾਇਆ, ਦੱਸਿਆ ਨਹੀਂ। ਉਹ ਸਾਰੀ ਗੱਲ ਦੱਸਦੀ, ਪਹਿਲਾਂ ਮੇਰਾ ਰਿਸ਼ਤਾ ਹੋਇਆ ਸੀ ਕਿ ਟੁੱਟ ਗਿਆ। ਆਂਟੀ ਕਹਿੰਦੀ, ਉਹ ਤਾਂ ਸਾਡੀ ਹੀ ਰਿਸ਼ਤੇਦਾਰੀ ਵਿੱਚੋਂ ਸੀ। ਆਂਟੀ ਕਹਿੰਦੀ ਕਿ ਉਹ ਤਾਂ ਬਹੁਤ ਚੰਗੇ ਰਿਸ਼ਤੇਦਾਰ ਸੀ, ਉਹਨਾਂ ਨੇ ਮਨ੍ਹਾ ਨਹੀਂ ਕਰਿਆ। ਤੇਰੀ ਸਹੇਲੀ ਨੇ ਕਿਹਾ ਕਿ ਉਸ ਦੀ ਮੇਰੇ ਚਾਚੇ ਦੇ ਮੁੰਡੇ ਨਾਲ ਗੱਲਬਾਤ ਹੈ, ਤਾਂ ਹੀ ਉਹਨਾਂ ਨੇ ਮਨ੍ਹਾ ਕੀਤਾ। ਫਿਰ ਉਸ ਨੇ ਦੱਸਿਆ ਕਿ ਮੈਂ ਕਿਰਾਇਆ ਵੀ ਦਿੰਦੀ ਹਾਂ ਆਪਣੀ ਨਣਦ ਨੂੰ। ਆਂਟੀ ਕਹਿੰਦੀ, ਉਸ ਨੇ ਸਿਰਫ ਆਪਣਾ ਹੀ ਕਿਰਾਇਆ ਦਿੱਤਾ ਅੱਜ ਤੱਕ, ਤੇਰਾ ਤਾਂ ਦਿੱਤਾ ਨਹੀਂ। ਉਹ ਕਹਿੰਦੀ, ਸੌਰੀ ਆਂਟੀ, ਮੈਨੂੰ ਤਾਂ ਪਤਾ ਨਹੀਂ ਸੀ, ਅੱਜ ਤੋਂ ਮੈਂ ਤੁਹਾਨੂੰ ਹੀ ਕਿਰਾਇਆ ਦਊਂਗੀ। ਆਂਟੀ ਕਹਿੰਦੀ, ਤੇਰੀ ਨਨਾਣ ਬਹੁਤ ਤੇਜ਼ ਹੈ, ਗੱਲਾਂ ਬਾਤਾਂ ਤੋਂ ਪਤਾ ਲੱਗਦਾ ਹੈ, ਤੂੰ ਇੱਥੋਂ ਚਲੇ ਜਾ, ਨਹੀਂ ਤੁਹਾਡੇ ਦੋਨਾਂ ਵਿੱਚ ਫਿੱਕ ਪੈ ਜਾਣੀ। ਇੱਕ ਦਿਨ ਉਹ ਆਪਣੀ ਸਹੇਲੀ ਕੋਲ ਸ਼ਿਫਟ ਹੋ ਗਈ। ਉੱਧਰ ਇੰਡੀਆ ਤੋਂ ਉਸਦਾ ਘਰ ਵਾਲਾ ਪੈਸਿਆਂ ਲਈ ਕਾਲਾਂ ਕਰਦਾ, ਪੈਸੇ ਭੇਜ। ਬਲਜੀਤ ਕਹਿੰਦੀ, ਮੈਂ ਕਿਵੇਂ ਭੇਜਾਂ, ਮੈਂ ਆਪਣੀ ਪੜ੍ਹਾਈ ਵੀ ਪੂਰੀ ਕਰਨੀ ਹੈ। ਫਿਰ ਉਸਦੀ ਭਰਜਾਈ ਨੇ ਦੱਸਿਆ ਕਿ ਤੇਰਾ ਘਰ ਵਾਲਾ ਨਸ਼ੇ ਕਰਦਾ ਹੈ, ਤਾਂ ਹੀ ਫੋਨ ਨਹੀਂ ਚੱਕਦਾ। ਉਸਦਾ ਘਰ ਵਾਲਾ ਨਸ਼ਿਆਂ 'ਚ ਰਹਿੰਦਾ, ਫੋਨ ਵੀ ਨਹੀਂ ਚੁੱਕਦਾ ਸੀ। ਬਲਜੀਤ ਨੇ ਆਪਣੇ ਮਾਪਿਆਂ ਨੂੰ ਦੱਸਿਆ, ਉਹ ਗੱਲ ਨਹੀਂ ਕਰਦਾ, ਨਸ਼ੇ ਕਰਦਾ। ਫਿਰ ਇੱਕ ਦਿਨ ਉਸਨੂੰ ਖਬਰ ਮਿਲਦੀ ਕਿ ਉਸਦੇ ਛੋਟੇ ਭਾਈ ਦੇ ਸੱਪ ਲੜਨ ਨਾਲ ਮੌਤ ਹੋ ਗਈ। ਉਸ ਦੇ ਮਾਂ-ਬਾਪ ਇਕੱਲੇ ਰਹਿ ਗਏ। ਉਹਨਾਂ ਨੂੰ ਫੋਨ 'ਤੇ ਹੀ ਦਿਲਾਸੇ ਦਿੰਦੀ। ਫਿਰ ਉਸ ਦੀ ਮਾਂ ਟਰੀਟਮੈਂਟ ਕਰਵਾਉਂਦੀ, ਦੋ ਜੁੜਵਾ ਭਰਾ ਜਨਮ ਲੈਂਦੇ, ਉਹ ਖੁਸ਼ ਹੋ ਜਾਂਦੀ। ਫਿਰ ਉਸਦੀ ਨਣਦ ਦਾ ਵਿਆਹ ਰੱਖਤਾ। ਉਸਦੀ ਸੱਸ ਪੈਸਿਆਂ ਲਈ ਫੋਨ ਕਰਦੀ। ਉਹ ਕਹਿੰਦੀ, ਮੰਮੀ, ਅਜੇ ਮੈਂ ਇੰਨੇ ਕਮਾਉਣ ਨਹੀਂ ਲੱਗੀ, ਮੇਰੀ ਫੀਸ ਹੀ ਭਰ ਹੁੰਦੀ ਹੈ। ਫਿਰ ਉਹ ਆਪਣੀ ਸੱਸ ਅਤੇ ਘਰ ਵਾਲੇ ਨੂੰ ਕਹਿੰਦੀ ਕਿ ਮੈਂ ਇੰਡੀਆ ਆਉਣਾ। ਉਹ ਮਨ੍ਹਾ ਕਰ ਦਿੰਦੇ ਕਿ ਤੂੰ ਇੰਡੀਆ ਆ ਕੇ ਕੀ ਕਰਨਾ, ਉੱਥੇ ਹੀ ਰਹਿ। ਉਹ ਆਪਣੇ ਮਾਂ-ਬਾਪ ਨੂੰ ਫੋਨ ਕਰਕੇ ਟਿਕਟ ਬੁੱਕ ਕਰਵਾ ਲੈਂਦੀ। ਉਹ ਇੰਡੀਆ ਆਉਂਦੀ ਤਾਂ ਸੱਸ ਕਹਿੰਦੀ, ਕਿੰਨੇ ਪੈਸੇ ਲੈ ਕੇ ਆਈ? ਉਹ ਕਹਿੰਦੀ, ਮੇਰੀ ਅਜੇ ਪੜ੍ਹਾਈ ਦਾ ਬਹੁਤ ਖਰਚਾ, ਭੇਜ ਨਹੀਂ ਸਕਦੀ। ਉਸ ਨੂੰ ਕੋਈ ਨਹੀਂ ਬੁਲਾਉਂਦਾ ਤੇ ਉਹ ਵਾਪਸ ਚਲੀ ਜਾਂਦੀ ਆਪਣੇ ਪੇਕੇ ਘਰ। ਫਿਰ ਉਹ 2 ਦਿਨ ਬਾਅਦ ਸਹੁਰੇ ਜਾਂਦੀ, ਕੋਈ ਫਿਰ ਨਹੀਂ ਬੁਲਾਉਂਦਾ ਉਸਨੂੰ। ਫਿਰ ਆਪਣੇ ਭਰਾਵਾਂ ਤੇ ਮਾਤਾ ਪਿਤਾ ਨੂੰ ਵੀ ਨਾਲ ਲੈ ਜਾਂਦੀ ਆਸਟ੍ਰੇਲੀਆ। ਉਸਦੇ ਮਾਂ ਬਾਪ ਕਹਿੰਦੇ, ਪੁੱਤ ਦੇਖ ਲੈ, ਸਾਰੀ ਉਮਰ ਇਹੋ ਜਿਹੇ ਬੰਦੇ ਨਾਲ ਕੱਟਣੀ ਔਖੀ ਆ। ਉਸਨੇ ਇਸ ਬਾਰੇ ਆਪਣੀ ਨਣਦ ਨਾਲ ਵੀ ਗੱਲ ਕੀਤੀ, ਫਿਰ ਸਹੁਰਿਆਂ ਨੂੰ ਵੀ ਦੱਸਿਆ ਕਿ ਮੈਂ ਇੰਡੀਆ ਆਉਣਾ। ਉਹਨਾਂ ਨੂੰ ਪਤਾ ਲੱਗਿਆ ਕਿ ਇਹਨੇ ਤਲਾਕ ਲੈਣਾ। ਉਹ ਕਹਿੰਦੇ, ਅਸੀਂ ਵਾਪਸ ਨਹੀਂ ਜਾਣ ਦੇਣੀ। ਉਹ ਇੰਡੀਆ ਆ ਗਈ ਤੇ ਆਪਣੇ ਪੇਕੇ ਰਹੀ। ਇਹ ਸਭ ਦੇਖ ਕੇ ਉਸਨੇ ਡਿਵੋਰਸ ਦੀ ਫਾਈਲ ਮੰਗਵਾਈ ਤੇ ਤਲਾਕ ਵੀ ਲੈ ਲਿਆ, ਵਾਪਸ ਆਸਟ੍ਰੇਲੀਆ ਚਲੀ ਗਈ। ਪਿੰਡ ਦੇ ਲੋਕ ਗੱਲਾਂ ਕਰਨ ਲੱਗ ਗਏ, ਪੈਸੇ ਖਾ ਗਈ, ਮੁੰਡੇ ਨੂੰ ਨਹੀਂ ਬੁਲਾਇਆ। ਉਸਦੇ ਪਾਪਾ ਨੇ ਜ਼ਮੀਨ ਵੇਚ ਕੇ ਸਾਰੇ ਪੈਸੇ ਮੇਰੇ ਸਹੁਰਿਆਂ ਦੇ ਵਾਪਸ ਕਰਤੇ। ਸਟੱਡੀ ਪੂਰੀ ਹੋ ਗਈ, ਜੌਬ ਕਰਨ ਲੱਗ ਗਈ, ਪੱਕੇ ਹੋਣ ਦੀ ਫਾਈਲ ਲਾ ਦਿੱਤੀ। ਪਰ ਸੱਚ ਇਹ ਸੀ ਕਿ ਬਲਜੀਤ ਸਿਰਫ ਆਪਣੀ ਇੱਜ਼ਤ ਤੇ ਸੱਚਾਈ ਲਈ ਲੜ ਰਹੀ ਸੀ। ਲੋਕ ਆਪਣੇ ਨਸ਼ੇੜੀ ਪੁੱਤ ਨੂੰ ਠੀਕ ਕਰਨ ਲਈ ਕਿਸੇ ਦੀ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ ਹਨ। ਧੰਨਵਾਦ। Please subscribe kahaniyan JK channel and comment and like, share ਜ਼ਰੂਰ ਕਰਿਓ ਜੀ, ਜੇ ਤੁਹਾਨੂੰ ਸਟੋਰੀ ਵਧੀਆ ਲੱਗੀ।